ਮਤੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵਿੰਦਰ ਕੌਰ ਹਰਿਆਊ, ਨਜ਼ਦੀਕ ਪਾਤੜਾਂ ਦੇ ਮੇਰਾ ਪਿੰਡ ਹੈ। ਅਸੀਂ ਉੱਥੋਂ ਸਾਰਾ ਪਿੰਡਾਂ ਦਾ ਸਾਡਾ ਜੱਥਾ ਹੈ ਜਿਹੜਾ ਉਰੇ ਧਰਨੇ ਦੇ ਵਿੱਚ 13 ਤਰੀਕ ਤੋਂ ਸ਼ਮੂਲੀਅਤ ਕਰਕੇ ਬੈਠਾ ਆ, ਆਪਣੀਆਂ ਜਿਣਸਾਂ ਦੇ ਸਹੀ ਭਾਅ ਲੈਣ ਲਈ ਸ਼ਾਂਤਮਈ ਤਰੀਕੇ ਨਾਲ ਸੈਂਟਰ ਦੀ ਮੋਦੀ ਅਡਾਨੀਆਂ ਅੰਬਾਨੀਆਂ ਦੀ ਰਖੇਲ ਸਰਕਾਰ ਨੂੰ ਜਗਾਉਣ ਲਈ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਰੋਸ ਮਾਰਚ ਕਰਨ ਲਈ ਅੱਗੇ ਵਧ ਰਹੇ ਸੀਗੇ। ਅੱਜ ਜੋ ਕੁਝ ਕੀਤਾ ਆ, ਉਹਦੇ ਵਿੱਚ ਸਾਡਾ ਇੱਕ ਗੱਭਰੂ ਆ, ਉਹ ਸ਼ਹੀਦ ਹੋਇਆ। 100 ਤੋਂ ਵੀ ਵੱਧ, ਮੈਨੂੰ ਲੱਗੇ ਹਜ਼ਾਰਾਂ ਦੇ ਕਰੀਬ ਬੰਦੇ ਸਾਡੇ ਆ ਜਿਹੜੇ ਫੱਟੜ ਹੋਏ ਨੇ। ਹਜੇ ਉਹਨਾਂ ਚੋਂ ਪਤਾ ਨਹੀਂ ਕਿੰਨੇ ਬੰਦੇ, ਕਿੰਨੇ ਸਾਡੇ ਗੱਭਰੂ।
ਅੱਜ ਜਦ ਕਿ 11 ਵਜੇ ਦੀ ਕਾਲ ਸੀ ਹੈਗੀ, 11 ਵਜੇ ਤੋਂ ਬਾਅਦ ਜਿਹੜਾ ਇਹਨਾਂ ਨੇ ਜਿਹੜੀ ਹਮਲਾ ਕੀਤਾ ਹੈਗਾ ਜਾਂ ਗੋਲੇ ਛੱਡੇ ਹੈਗੇ, ਕਿੰਨੀ ਕੁ ਮਾਤਰਾ 'ਚ ਗੋਲੇ ਛੱਡੇ, ਕਿਉਂ ਛੱਡਣੇ ਪੈ ਗਏ, ਜਦ ਕਿ ਦੁਬਾਰਾ 4 ਵਜੇ ਦੀ ਕਾਲ ਦਿੱਤੀ ਗਈ ਸੀ ਕੇਂਦਰ ਸਰਕਾਰ ਨੇ?
ਵੀਰੇ, ਮੈਂ ਨਾ ਉੱਥੇ ਕੋਲ ਖੜੀ ਸੀ, ਅਸੀਂ ਕੋਲ ਹੀ ਸੀ, ਸਾਡਾ ਜੱਥਾ ਬੀਬੀਆਂ ਦਾ, ਸਾਡੇ ਨੌਜਵਾਨ ਬੱਚੇ ਬਿਲਕੁਲ ਜਾਬਤੇ 'ਚ ਸੀ। ਕਿਸੇ ਵੀ ਨੌਜਵਾਨ ਮੁੰਡੇ ਨੇ ਟਰੈਕਟਰ ਨਹੀਂ ਅੱਗੇ, ਕੋਈ ਹੁੜਦੰਗਬਾਜ਼ੀ ਨਹੀਂ ਮਚਾਈ। ਲੇਕਿਨ ਖੱਟੜ ਸਰਕਾਰ ਨੇ ਜਦੋਂ ਆਹ ਵਾਲਾ ਇਲਾਕਾ ਨਾ ਜੀ, ਆਹ ਸਾਡਾ ਇਹ ਹਰਿਆਲੀ ਨਹੀਂ ਦਿੰਦੀ ਸੀ, ਬੰਦੇ ਤੇ ਬੰਦਾ ਚੜਿਆ ਦਿਖਦਾ ਸੀਗਾ। ਉਹ ਇਸ ਰੋਹ ਦੇ ਤੋਂ ਡਰੇ ਹੋਇਆਂ ਨੇ ਉਧਰੋਂ ਉਹਨਾਂ ਨੇ ਪਹਿਲ ਕੀਤੀ ਆ। ਸਾਡੇ ਕਿਸੇ ਗੱਭਰੂ ਨੇ ਟਰੈਕਟਰ ਨਹੀਂ ਅੱਗੇ ਲੈ ਕੇ ਗਿਆ। ਆਪਣੇ ਜਿਹੜੇ ਸਾਡੇ ਲੀਡਰ ਨੇ, ਅਜੇ ਉਹ ਕਹਿੰਦੇ ਸੀਗੇ ਉੱਥੇ ਗੱਲਬਾਤ ਚੱਲ ਰਹੀ ਆ, ਉਹਨਾਂ ਦੇ ਹੁਕਮ ਦੀ ਜਿਹੜੀ ਆ ਉਹ ਹੁਕਮ ਨੂੰ ਉਡੀਕ ਰਹੇ ਸੀਗੇ। ਤੇ ਬਿਲਕੁਲ ਜਿੱਦਾਂ ਰੋਜ਼ਮਰਾ ਦਾ, ਭਾਵੇਂ 11 ਵਜੇ ਦਾ ਅੱਜ ਟਾਈਮ ਦਿੱਤਾ ਸੀਗਾ, ਇਕੱਠੇ ਹੋ ਕੇ ਇੱਥੇ ਹੋਏ ਸੀਗੇ, ਉਹ ਜਿਵੇਂ ਰੋਜ਼ਮਰਾ ਦਾ ਉੱਥੇ ਬੈਠ ਕੇ ਆਪਣਾ ਜਿਵੇਂ ਚੱਲ ਰਿਹਾ ਸੀਗਾ, ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੇ ਹੋਏ ਗੱਭਰੂ ਬਿਲਕੁਲ ਉਹਨਾਂ ਨੂੰ ਜਾਬਤੇ ਦੇ ਵਿੱਚ ਸਾਡੇ ਸਤਿਕਾਰਯੋਗ ਜਿਹੜੇ ਸਾਡੇ ਬਜ਼ੁਰਗ ਸੀ ਉਹ ਰੱਖ ਰਹੇ ਸੀ, ਮੁੰਡੇ ਵੀ ਰਹਿ ਰਹੇ ਸੀਗੇ। ਲੇਕਿਨ ਆਹ ਇਲਾਕਾ, ਆਹ ਜਿਹੜਾ ਏਰੀਆ, ਇੱਥੇ ਤੁਹਾਨੂੰ ਬੰਦੇ ਤੇ ਬੰਦਾ ਚੜਿਆ ਦੇਖ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਕਿਸਾਨ ਘਰਾਂ ਚੋਂ ਉੱਠ ਕੇ ਮੋਦੀ ਦੀ ਧੌਣ ਤੇ ਗੋਡਾ ਰੱਖਣ ਲਈ ਆ ਗਿਆ ਸੀ ਨਾ, ਉੱਤੋਂ ਡਰਿਆਂ ਨੇ ਉਧਰੋਂ 12 ਬੋਰ ਦੀਆਂ ਗੋਲੀਆਂ ਚਲਾ ਕੇ ਸਾਡੇ ਗੱਭਰੂ ਸ਼ਹੀਦ ਕੀਤੇ ਨੇ।
ਬੀਬੀ, ਇੱਥੇ ਵਹੀਕਲ ਵੀ ਜਿਹੜੇ ਭੰਨੇ ਗਏ ਨੇ, ਭੰਨ ਤੋੜ ਕੀਤੀ ਗਈ ਹੈਗੀ ਆ।
ਵਹੀਕਲ ਤਾਂ ਸਾਡੇ ਅਸੀਂ ਦੁਬਾਰਾ ਲੈ ਲਾਂਗੇ, ਉਹ ਤਾਂ ਸਾਡਾ ਲੱਖਾਂ ਦਾ, ਕਰੋੜਾਂ ਦਾ, 100 ਤੋਂ ਵੱਧ ਬੰਦਾ ਐਂਬੂਲੈਂਸ ਦੇ ਵਿੱਚ ਪਾ ਕੇ ਲੈ ਕੇ ਗਏ ਨੇ।
ਜ਼ਖਮੀ ਕਿੰਨੇ ਕੁ ਹੋ ਗਏ?
ਇੱਕ ਗੱਭਰੂ ਸਾਡਾ ਸ਼ਹੀਦ ਹੋਇਆ, ਇੱਕ ਗੱਭਰੂ 27 28 ਸਾਲ ਦਾ ਗੁਰਸਿੱਖ ਮੁੰਡਾ।
ਗੋਲੀਆਂ ਵੀ ਚਲਾਈਆਂ?
ਗੋਲੀਆਂ, ਗੋਲੀਆਂ ਤੁਸੀਂ ਪਹਿਲਾਂ ਇੱਧਰ ਲੈ ਗਏ ਨੇ, 12 ਬੋਰ ਦੀ ਗੋਲੀ।
ਇੱਕ ਤਾਂ ਸ਼ਹੀਦ ਹੋ ਰਹੀ ਹੋ ਗਿਆ।
12 ਬੋਰ ਦੀ ਗੋਲੀ ਉਹਦੇ ਮੁੰਡੇ ਦੇ ਇੱਥੇ ਸਿਰ 'ਚ ਲੱਗੀ। ਹੁਣ ਪਤਾ ਨਹੀਂ ਉਹ ਕਿਹੜੀ ਮਾਂ ਦਾ ਜਿਹੜਾ ਆ ਕੋਖ ਉਜੜੀ ਆ। ਮੈਂ ਤਾਂ ਮੋਦੀ ਨੂੰ ਇਹ ਕਹਿਣਾ ਚਾਹਨੀ ਆ, ਜੇ ਤੇਰਾ ਪੇਟਾ ਸਾਡਾ ਪੰਜਾਬ ਦੇ ਗੱਭਰੂਆਂ ਕਿਸਾਨਾਂ ਦੀ ਸ਼ਹੀਦੀ ਨਾਲ ਭਰਨਾ ਆ, ਤਾਂ ਸਾਨੂੰ ਮਾਵਾਂ ਭੈਣਾਂ ਨੂੰ ਮੋਹਰੇ ਲਾ ਲਾ, ਪਹਿਲਾਂ ਅਸੀਂ ਸ਼ਹੀਦ ਹੋ ਜਾਂਦੀਆਂ। ਅਸੀਂ ਉਹਨਾਂ ਦੀਆਂ ਮਾਵਾਂ, ਅਸੀਂ ਆਪਣੇ ਪੁੱਤ ਹੈ ਜਿਹੜੇ, ਉਹਨਾਂ ਨੂੰ ਬਾਅਦ ਚ ਸਾਡੇ ਮਰਨ ਤੋਂ ਬਾਅਦ ਉਹ ਗੋਲੀਆਂ ਖਾਣ, ਪਹਿਲਾਂ ਸਾਨੂੰ ਸ਼ਹੀਦ ਕਰ ਦੇਵੇ ਜੇ ਉਹਦਾ ਪੇਟਾ ਭਰਦਾ ਆ। ਕਾਰਪੋਰੇਟਾਂ ਦੀ ਰਖੇਲ ਸਰਕਾਰ ਆਮ ਕਿਸਾਨ ਦੀ ਦੁਸ਼ਮਣ, ਮਜ਼ਦੂਰ ਦੀ ਦੁਸ਼ਮਣ, ਛੋਟੇ ਵਪਾਰੀ ਦੀ ਦੁਸ਼ਮਣ, ਦੁਕਾਨਦਾਰ ਦੀ ਦੁਸ਼ਮਣ, ਉਹਨਾਂ ਨੂੰ ਸਿਰਫ ਕਾਰਪੋਰੇਟ ਘਰਾਣਿਆਂ ਦੀ ਹੱਕਾਂ ਦੀ ਰਾਖੀ ਲਈ ਆਹ ਕੁਝ ਕਰ ਰਿਹਾ ਆ।
ਪਰ ਕੇਂਦਰ ਸਰਕਾਰ ਜਿਵੇਂ ਮੀਟਿੰਗਾਂ ਕਰ ਰਹੀ ਹੈ ਕਿਸਾਨਾਂ ਨੂੰ, ਲੱਗਦਾ ਵੀ ਕੋਈ ਰਸਤਾ ਨਿਕਲਣ ਦੀ ਆਸ ਹੈਗੀ ਹੈ ਤੁਹਾਨੂੰ? ਕਿਉਂਕਿ ਲਗਾਤਾਰ
ਐਨੇ ਦਿਨ ਹੋ ਗਏ ਵੀਰ, ਕਿੱਡੀ ਕੁ ਵੱਡੀ ਗੱਲ ਸੀ? MSP ਸੀ ਨਾ, ਕੀ ਮੰਗਿਆ ਸੀ? ਮਿਨੀਮਮ ਸਪੋਰਟ ਪ੍ਰਾਈਸ ਹੀ ਮੰਗਿਆ ਨਾ ਵੀ ਜਿਹੜਾ ਸਾਨੂੰ ਆ।
ਜਿਹੜੇ ਨੂੰ ਬੋਰੀਆਂ 'ਚ ਪਾ ਕੇ ਲੈ ਗਏ ਉਹ।
ਉਹ ਬੱਚੇ ਪੰਜ, ਇਹ ਦੋ, ਚਾਰ, ਪੰਜ ਮੁੰਡੇ, ਉਹਨਾਂ ਨੇ ਜਦੋਂ ਗੋਲਾ ਸਿੱਟਿਆ, ਉਹ ਬੋਰੀਆਂ 'ਚ ਪਾ ਕੇ ਲੈ ਗਏ।
ਬੋਰੀਆਂ 'ਚ ਪਾ ਕੇ ਲੈ ਗਏ ਸਾਡੇ ਸਾਹਮਣੇ
ਹੁਣ ਉਹਨਾਂ ਨੂੰ ਪਤਾ ਨਹੀਂ ਉੱਧਰ ਦੀ, ਉਹ ਤੁਹਾਡੀ ਖੱਟੜ ਦੀ ਸਰਕਾਰ ਉਹਨਾਂ ਨੂੰ ਕਿੱਥੇ ਕੀ ਕਰੇਗੀ, ਕੀ ਪਤਾ ਉਹਨਾਂ ਨੂੰ ਜੀਂਦਿਆਂ ਨੂੰ ਹੀ ਮਾਰ ਦੇਣ, ਗੋਲੀਆਂ ਮਾਰ ਕੇ ਸ਼ਹੀਦ ਕਰ। ਹੁਣ ਉਹਨਾਂ ਦਾ ਕੌਣ ਉਹਨਾਂ ਦਾ ਪਤਾ ਲਵੇਗਾ? ਉਹਨਾਂ ਦਾ ਕੌਣ ਵਾਲੀ ਵਾਰਸ? ਸਾਨੂੰ ਕਿਹੜਾ ਉੱਧਰ ਜਾਣ ਦੀ, ਅਸੀਂ ਤਾਂ ਤਾਂ ਪਤਾ ਲਈਏ ਨਾ ਜੇ ਸਾਨੂੰ ਲੰਘਣ ਦੇਣ ਉਹ। ਅਸੀਂ ਤਾਂ ਆਪਣਿਆਂ ਨੂੰ ਉੱਥੋਂ ਤਾਂ ਲੱਭ ਕੇ ਲਿਆਈਏ ਨਾ। ਹੁਣ ਸਾਨੂੰ ਨਹੀਂ ਪਤਾ ਵੀ ਉਹ ਸਾਡੇ ਜਿਹੜੇ ਬੱਚੇ ਨੇ, ਉਹ ਉਹਨਾਂ ਦਾ ਕੀ ਹਾਲ ਹੈ। ਤੇ ਇਹ ਮਤਲਬ ਇਹ ਦੁੱਖ ਹੈ ਜਿਹੜਾ ਅਸੀਂ ਬਿਆਨ ਨਹੀਂ ਕਰ ਸਕਦੇ। ਮੈਂ ਖੁਦ, ਮੇਰਾ ਪੁੱਤ ਵਾ, ਉਹ ਇੱਕ ਇੱਕ ਪੁੱਤ ਹੈ ਸਾਡੀਆਂ ਮਾਵਾਂ ਕੋਲ, ਪਤਾ ਨਹੀਂ ਕਿਹੜੀ ਮਾਂ ਦੀ ਕੋਖ ਉਜੜੀ ਹੈ, ਮੈਨੂੰ ਨਹੀਂ ਪਤਾ, ਉਹ ਮੈਂ ਦੁੱਖ ਬਿਆਨ ਨਹੀਂ ਕਰ ਸਕਦੀ। ਪਰ ਮੋਦੀ ਜਿਹੜਾ ਆ, ਉਹ ਆਮ ਕਿਸਾਨਾਂ ਦਾ ਮਤਲਬ ਕਿ ਬਿਲਕੁਲ ਹਿਤੈਸ਼ੀ ਨਹੀਂ ਹੈਗਾ, ਬਿਲਕੁਲ ਕਾਰਪੋਰੇਟਾਂ ਦੀ ਰਖੇਲ ਸਰਕਾਰ ਹੈ।